ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਅਤੇ ਅੱਜ ਆਪਣੇ ਕੋਲ ਆਈ ਆ ਮੈਡਮ ਭੂਰੋ, ਕਾਲੂ ਦੀ ਭੈਣ ਭੂਰੋ। ਅਤੇ ਤੁਸੀਂ ਉਹਦੀ ਸਾਰੀ ਵੀਡੀਓ ਦੇਖਿਓ, ਫੇਰ ਗੱਲ ਕਰਦੇ ਹਾਂ ਆਪਾਂ, ਕਿਉਂਕਿ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਜਦੋਂ ਆਪਣੇ ਪਿੰਡੇ 'ਤੇ ਆਪਾਂ ਹੰਢਾਈਏ ਹੈ ਨਾ, ਫੇਰ ਪਤਾ ਲੱਗਦਾ ਹੁੰਦਾ ਵੀ ਹਾਂ ਵੀ ਅਸੀਂ ਇਸ ਗੱਲ 'ਤੇ ਕਿੰਨੇ ਕੁ ਖਰੇ ਉਤਰਦੇ ਹਾਂ, ਹੈ ਨਾ। ਅਤੇ ਤੁਸੀਂ ਸਾਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਪਤਾ ਲੱਗਣਾ ਵੀ ਮੈਂ ਕਿਉਂ ਕਹਿ ਰਹੀ ਹਾਂ, ਹੈ ਨਾ, ਵੀ ਕੀ ਹਰਕਤਾਂ ਕਰਦੀਆਂ ਹੈ ਅਤੇ ਗੱਲਾਂ ਕਿਹੜੀਆਂ ਕਰਦੀਆਂ ਹੈ, ਹੈ ਨਾ। ਜਿਹੜੀ ਗੱਲ ਦੇ ਨਾਲ ਤੁਸੀਂ ਜਿਹੜੇ ਕੰਮ ਕਰਦੇ ਆ, ਤੁਸੀਂ ਉਹੀ ਗੱਲ ਕਰੋ ਨਾ, ਵੀ ਤੁਸੀਂ ਗੱਲਾਂ ਹੋਰ ਕਰਦੀਆਂ ਅਤੇ ਕੰਮ ਦੇਖਿਓ ਤੁਸੀਂ ਵੀਡੀਓ ਦੇ ਵਿੱਚ ਇਹਨਾਂ ਦੇ।
Thank you. Cake ਵੀ ਅਸੀਂ ਕੱਟਦੇ ਨਹੀਂ, ਅਸੀਂ ਫਾਰਮੈਲਟੀਆਂ ਕਰਦੇ ਨਹੀਂ, ਅਸੀਂ ਵੈਸੇ ਇੰਜੋਇਮੈਂਟ ਕਰਦੇ ਹਾਂ। ਤੇ ਚਲੋ ਹੁਣ ਅਸੀਂ ਜਾ ਰਹੇ ਹਾਂਗੇ ਬਠਿੰਡੇ ਘੁੰਮਣ, ਤੇ ਉੱਥੇ ਮੇਲਾ ਲੱਗਿਆ ਹੋਇਆ ਸੀ ਤੇ ਅਸੀਂ ਮੇਲੇ ਤੇ ਜਾ ਰਹੇ ਹਾਂ। ਤੇ ਮੌਸਮ, ਹਾਂ, ਤੇ ਮੌਸਮ ਵੀ ਬਹੁਤ ਵਧੀਆ ਹੋਇਆ ਪਿਆ। ਹਾਂਜੀ, ਤੇ ਇਹਨਾਂ ਦਾ ਬਲੌਗ ਵੀ ਜ਼ਰੂਰ ਦੇਖਿਓ ਤੇ ਆਪਣਾ ਵੀ ਜ਼ਰੂਰ ਦੇਖਿਓ। ਤੇ ਪਤਾ ਨਹੀਂ ਤਾਂ ਵਿਊ ਆ ਹੀ ਜਾਂਦੇ ਆ। ਤੇ ਹਾਂਜੀ, ਤੇ ਅਸੀਂ ਜਾ ਰਹੇ ਹਾਂ, ਫਿਰ ਪਹੁੰਚ ਕੇ ਲੋਕੇਸ਼ਨ ਤੇ ਕਰਦੇ ਹਾਂ ਗੱਲਬਾਤ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕੁਝ ਅੱਗੇ। ਚੈੱਕ ਕਰੋ ਵਿਊ।
ਕਹਿੰਦੀ ਵੀ ਅਸੀਂ ਵੀ ਬਾਹਲਾ ਨਹੀਂ ਕਰਦੇ ਹੁੰਦੇ ਹੈਗੇ, ਬਈ ਅਸੀਂ ਸ਼ੋਅ ਨਹੀਂ ਕਰਦੇ ਹੁੰਦੇ। ਤੁਸੀਂ ਤਾਂ ਨਿੱਕੀ ਨਿੱਕੀ ਗੱਲ ਸ਼ੋਅ ਕਰਦੇ ਆ, ਤੁਸੀਂ ਹੈਪੀ ਬਰਥਡੇ ਕਿੱਦਾਂ ਰਹਿਣ ਦਓਗੇ? ਤੁਹਾਨੂੰ ਤਾਂ ਮੌਕਾ ਚਾਹੀਦਾ ਕੇਕ ਕੱਟਣ ਦਾ, ਹੈ ਨਾ। ਅਤੇ ਉਹ ਮਗਰ ਕੱਚੀ ਜਿਹੀ ਬੈਠੀ ਦੇਖੋ, ਇੱਕ ਦੂਜੇ ਦੀਆਂ ਚੈਨਲ ਦੀਆਂ ਹੀ ਉਹ ਮਸ਼ਹੂਰੀਆਂ ਕਰੀ ਜਾਂਦੀਆਂ ਆ। ਗਾਣੇ ਗਾਉਂਦੀ ਦੇਖ, ਚੱਲ ਮੇਲੇ ਨੂੰ ਚੱਲੀਏ, ਆਇਆ ਹੁਣ ਉੱਥੇ ਖਸਮ ਮੂਹਰੇ, ਹੈ ਨਾ। ਹੋਰ ਉੱਦਾਂ ਕਿੱਦਾਂ ਇਹ ਖਸਮ ਨਾਲ ਜਾਣਾ ਤਾਂ ਉਹ ਵੀ ਉਹਦਾ ਵੀ ਮੂਹਰੇ ਖਸਮ ਆਇਆ ਹੋਣਾ ਆ। ਦੇਖਿਓ ਤੁਸੀਂ, ਫੇਰ ਕਹਿਣਾ ਤੁਸੀਂ ਕਹਿੰਦੇ ਆ। ਤੁਸੀਂ ਸਾਰੀ ਵੀਡੀਓ ਦੇਖਿਓ ਮੂਹਰੇ, ਤੁਹਾਨੂੰ ਪਤਾ ਲੱਗ ਜਾਣਾ ਕੌਣ ਆਇਆ ਤੇ ਕੌਣ ਨਹੀਂ ਆਇਆ, ਹੈ ਨਾ। ਵੀ ਇੱਦਾਂ ਹੋ ਹੀ ਨਹੀਂ ਸਕਦੀ ਹੈਗੀ ਵੀ ਇਹ ਜਾਵੇ ਅਤੇ ਇਹਦੇ ਨਾਲ ਉਹ ਨਾ ਆਵੇ। ਦੀਪ ਜੀ, ਦੇਖਿਓ ਜਰਾ।
ਦੇਖਿਆ ਲੱਗਿਆ ਬੈਠਣਾ ਮੈਂ ਡਿੱਗਦੀ ਤਾਂ ਨਹੀਂ ਯਾਰ। ਚੱਲ ਦੇਖਦੇ ਆਂ ਅੰਦਰ ਜਾ ਕੇ ਨਾ। ਚਲੋ ਦੀਪ ਨੂੰ ਆ ਜਾਣ ਦੋ, ਫਿਰ ਆਪਾਂ ਚੱਲਦੇ ਆਂ। ਨਹੀਂ ਭੈਣੇ, ਚੱਲੀਏ। ਚਲੋ ਜੀ, ਹੁਣ ਆਪਾਂ ਅੰਦਰ ਐਂਟਰ ਹੋਣ ਲੱਗੇ ਆਂ। ਵਾਓ, ਪੂਰਾ ਘੈਂਟ ਮਾਹੌਲ ਹੈ ਨਾ, ਰੌਣਕਾਂ ਲੱਗੀਆਂ ਪਈਆਂ।
ਦੇਖਾਂਗੇ ਹਜੇ। ਚਲੋ ਚਲੋ, ਅਸੀਂ ਦੇਖ ਰਹੇ ਸੀ ਕਵਰ ਫੋਨ ਦੇ। ਹਾਂ।
ਦੇਖਿਆ ਗਾਇਸ, ਮੈਂ ਕਿਹਾ ਸੀ ਨਾ ਵੀ ਦੀਪ ਜੀ ਤੋਂ ਬਿਨਾਂ ਕਿੱਦਾਂ ਜਾ ਸਕਦੇ ਆ, ਹਨਾ? ਆ ਗਿਆ ਨਾ ਮੂਹਰੇ। ਦੀਪ ਜੀ ਨੇ ਤਾਂ ਆਉਣਾ ਹੀ ਆਉਣਾ, ਦੀਪ ਜੀ ਨਾਲ ਦੋ ਹੋਰ ਲੈ ਕੇ ਆਉਂਦਾ, ਇੱਕ ਤਾਂ ਜੇਰਨਾ ਪਰਾਂਦਾ ਹੈਗਾ ਹੀ ਆ ਪੱਕਾ ਹੀ। ਕੀ ਉਹ ਮੁੰਡੇ ਦਾ ਨਾਂ ਹੈ, ਘੁੰਜੂ ਜਿਹਾ, ਉੱਦਾਂ ਦਾ ਹੀ ਇਹ ਹੈ, ਜਿੱਦਾਂ ਦਾ ਇਹ ਆ ਉੱਦਾਂ ਦਾ ਹੀ ਉਹ ਆ। ਤੇ ਇੱਕ ਹੋਰ ਹੁਣ ਨਾਲ ਉਸਤਾਦ ਆ ਗਿਆ ਦੀਪ ਜੀ ਦਾ, ਹਨਾ? ਇਹ ਸ਼ਰਮ ਨਹੀਂ ਆਉਂਦੀ ਤੁਹਾਨੂੰ? ਉਹ ਮਗਰ ਪਤਾ ਨਹੀਂ ਕੀ ਕੱਚੀ ਜਿਹੀ ਕੱਚ ਗਿਆ, ਉਹ ਤਾਂ ਪਾਗਲ ਹੀ ਹੋ ਜਾਂਦੀ ਉਹਨੂੰ ਦੇਖ ਕੇ। ਉਹਦਾ ਦਿਮਾਗ ਕਿੰਨਾ, ਹਨਾ, ਕੁੜੀ ਦਾ ਖਰਾਬ ਹੋਇਆ ਆ ਕਾਲੋ ਦਾ। ਬਈ ਉਹ ਜਦੋਂ ਦੀਪ ਜੀ ਨੂੰ ਦੇਖ ਲੈਂਦੀ, ਪਤਾ ਨਹੀਂ ਉਹਦੇ ਦਿਮਾਗ ਨੂੰ ਕੀ ਚੜ੍ਹ ਜਾਂਦਾ ਆ ਉਹਦੇ ਵੱਲ ਦੇਖ ਕੇ, ਤਾਂ ਉਹ ਇੱਦਾਂ ਹੀ ਜਿੱਦਾਂ ਜਿਹੜੀ ਕੋਈ ਗੱਲ ਦਾ ਸਿਰ ਪੈਰ ਨਹੀਂ ਵੀ ਹੁੰਦਾ, ਉਹ ਵੀ ਗੱਲਾਂ ਕਰਨ ਲੱਗ ਜਾਂਦੀ ਆ, ਹਨਾ? ਮੈਂ ਦੇਖਿਆ ਉਹ ਬੋਲੀ ਜਾਣਾ। ਹੁਣ ਉਹਨੇ ਮਗਰ ਜਿੱਦਾਂ, ਹਨਾ, ਅਮਲੀਆਂ ਨੂੰ ਚਮਚਾ ਵੱਧ ਲਾ ਲੈਂਦੇ ਹੁੰਦੇ ਆ, ਤੇ ਉਹ ਹਾਲ ਉਹਦਾ ਹੋਇਆ ਹੁੰਦਾ ਆ। ਦੇਖਿਓ ਹੁਣ ਮਗਰ ਬੋਲੀ ਜਾਂਦੀ, ਕੱਚ ਬਚ ਕੱਚ ਬਚ ਕਰੀ ਜਾਂਦੀ ਆ, ਕੁਛ ਨਾ ਕੁਛ ਬੋਲਦੀ ਆ ਉਹ, ਹਨਾ? ਤੇ ਦੀਪ ਜੀ ਆ ਗਏ ਆ, ਤੇ ਹੁਣ ਦੇਖਿਓ ਮੇਲੇ ਦੇ ਵਿੱਚ ਕਿਹੜੀਆਂ ਸ਼ੋਪਿੰਗਾਂ ਹੋਣੀਆਂ, ਕਿਹੜੇ ਚੰਡੋਲ ਝੂਟਣੇ ਆ, ਹਨਾ? ਤੇ ਅੱਗੇ ਇੱਕ ਮਿਸ ਯੂਨੀਵਰਸਿਟੀ ਯੂਨੀਵਰਸਟ ਕੀ ਹੁੰਦੀ ਆ, ਮਿਸ ਇੰਡੀਆ, ਉਹਦੀ ਤੁਹਾਨੂੰ ਡਰੈਸ ਦਿਖਾਵਾਂਗੇ ਵੀ ਉਹਨਾਂ ਨੇ ਕਿਹੜੀ ਡਰੈਸ ਕੈਰੀ ਕੀਤੀ ਆ, ਹਨਾ? ਤੁਸੀਂ ਵੀ ਕਰਨੀ ਹੁੰਦੀ ਆ ਫਿਰ। ਅੱਗੇ ਦੇਖਿਓ ਜਰਾ ਕੀ ਸਿੱਖਣ ਨੂੰ ਮਿਲਦਾ ਹੈ।
ਹੂੰ, ਪਾਲਾ ਫਿਰ। ਹੂੰ।
ਡਮਰੂ ਲੈ ਲਓ ਇੱਧਰ। ਹਾਂ, ਘੈਂਟ ਹੈ ਨਾ। ਆਹਾ ਆਹਾ, ਹੈ ਇਹ ਉਹਦੇ ਵਾਸਤੇ ਹੈ ਨਾ, ਬਲੱਡ ਸਰਕਲ ਵਾਸਤੇ ਸਹੀ ਹੁੰਦਾ ਨਾ। ਇਹ ਕੀ ਹੈ?
ਦੇਖੀ ਦੇਖੀ ਦੇਖੀ।
ਛਿਪਕਲੀ। ਹਾਂ, ਸਹੀ ਹੈ।
ਦੇਖ ਲਈ ਗਾਇਜ਼, ਹੁਣ ਅੱਜ ਤਾਂ ਇਹਨੇ ਡਰੈਸ ਹੀ ਪਾਈ ਆ, ਆਹ ਜੀਨ ਜੂਨ ਜੀ ਪਾ ਕੇ ਆਈ ਆ, ਹੈ ਨਾ। ਅਤੇ ਹੌਲੀ ਹੌਲੀ ਇਹ ਕੱਪੜੇ ਜਿੱਦਾਂ ਵੀ ਸ਼ੋਰਟ ਹੁੰਦੇ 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 ਹੋਊਗੇ। ਇਹ ਤੁਸੀਂ ਲਿਖਵਾ ਲਓ ਵੀ ਇਹ ਵੀ ਉਹੀ ਲੱਛਣ ਕਰੂਗੀ ਜਿਹੜੀਆਂ ਦੂਜੀਆਂ ਕਰਦੇ ਆ, ਦੂਜੇ ਵਲੋਗਰਸ ਕਰਦੇ ਆ, ਹੈ ਨਾ। ਅਤੇ ਇਹ ਤਾਂ ਕਹਿੰਦੀਆਂ ਸੀ ਅਸੀਂ ਕਿਹੜਾ ਇੱਦਾਂ ਦੇ ਕੱਪੜੇ ਪਾਉਂਦੀਆਂ ਆ, ਅਸੀਂ ਤਾਂ ਸੂਟ ਪਾ ਕੇ ਵੀਡੀਓ ਬਣਾਉਂਦੀਆਂ ਆ, ਲੋਕੀ ਸਾਨੂੰ ਫੇਰ ਵੀ ਬੋਲਦੇ ਆ। ਹੁਣ ਤੇਰਾ ਸੂਟ ਕਿੱਥੇ ਗਿਆ ਹੈਂ? ਆ ਕਾਲੋ ਕਿੱਥੇ ਆ ਹੁਣ? ਕਾਲੋ ਨੂੰ ਪੁੱਛਾਂ ਵੀ ਤੇਰੀ ਭੈਣ ਨੇ ਹੁਣ ਕੀ ਪਾਇਆ ਆ? ਗੱਲਾਂ ਕਰਨੀਆਂ ਸੌਖੀਆਂ ਆ।
ਵਿੱਚ ਨੋਜ਼ ਪਿੰਨ ਵਾਲਾ ਵੀ ਨਹੀਂ ਹੈ। ਇਹ ਨਹੀਂ ਹੈਗਾ। ਹਾਂ, ਨੋਜ਼ ਪਿੰਨ ਵਾਲਾ ਬੜਾ ਵਧੀਆ ਹੁੰਦਾ। ਇਹ ਹੈ ਨਹੀਂ ਇਹਦੇ ਨਾਲ ਨੋਜ਼ ਪਿੰਨ ਕਿਸੇ। ਉਹ ਹੈ ਨਹੀਂ, ਹੈ ਨਾ, ਹੈ ਨਹੀਂ ਫਿਰ। ਮੈਂ ਦੱਸਾਂ ਤੁਹਾਨੂੰ। ਮੈਨੂੰ ਤਾਂ ਕੋਈ ਨਹੀਂ ਪਸੰਦ ਆਇਆ। ਆਹ ਦੇਖੋ ਸੋਨੂੰ।
ਆ ਗਏ ਉਧਰੋਂ।
ਹੈ।
ਲੈ ਕੇ ਜਾਣਾ।
ਸੋ ਗਾਇਜ਼, ਇਹਨਾਂ ਨੇ ਲੈਣਾ ਕੁਛ ਨੀਗਾ, ਬਸ ਇੱਦਾਂ ਹੀ ਦੇਖੀ ਜਾਣੀਆਂ ਚੱਕ ਚੱਕ ਕੇ, ਲਾ ਲਾ ਕੇ ਵੀ ਹਾਂ ਵੀ ਆਹ ਦੇਖੋ ਜੀ ਮੈਂ ਕਿੱਦਾਂ ਦੀ ਲੱਗਦੀ ਹਾਂ, ਹੈ ਨਾ। ਉਹ ਦੇਖਿਆ, ਉਹ ਟੋਏ ਵੀ ਦੇਖ ਦੇਖ ਕੇ ਛੱਡ ਦਿੱਤਾ, ਨਹੀਂ ਤਾਂ ਕਹਿਣਾ ਆਪਾਂ ਕਹਿਣਾ ਘਰੇ ਆਪਣੇ ਨਿਆਣਾ ਆ, ਆਪਾਂ ਨਿਆਣੇ ਲਈ ਕੁਛ ਲੈ ਚੱਲਦੇ ਹਾਂ, ਹੈ ਨਾ। ਅਤੇ ਇਹਨਾਂ ਨੇ ਕੋਈ ਚੀਜ਼ ਨਹੀਂ ਲੈਣੀ, ਜਿੱਦਾਂ ਇਹ ਆਏ ਖੇ ਖਾਣ ਉੱਦਾਂ ਹੀ ਇਹਨਾਂ ਨੇ ਖੇ ਖਾ ਕੇ ਜਾਣਾ ਆ, ਬਸ ਖਾਲੀ ਖੇ ਖਾਣ ਹੀ ਆਏ ਆ, ਹੈ ਨਾ। ਤੇ ਲਾ ਲਾ ਕੇ ਇੱਦਾਂ ਦੇਖਦੀ ਆ ਵੀ ਜਿੱਦਾਂ ਬਹੁਤ ਮਹਾਰਾਣੀ ਪਟਿਆਲਾ ਹੁੰਦੀ ਆ ਵੀ ਇਹਨੇ ਸਾਰਾ ਕੁਛ ਖਰੀਦ ਲੈਣਾ ਹੁੰਦਾ ਆ, ਹੈਂ। ਬਸ ਉੱਦਾਂ ਹੀ ਦੇਖਣਾ ਹੀ ਆ, ਜਸਟ ਵਿੰਡੋ ਸ਼ਾਪਿੰਗ ਆ। ਆਏਂ ਤੁਸੀਂ ਗੂੰ ਖਾਣਾ ਜਦ ਤੁਸੀਂ ਖਰੀਦਣਾ ਨਹੀਂ ਕੁਛ, ਤੁਸੀਂ ਝੂਟਾ ਨਹੀਂ ਲੈਣਾ ਕੁਛ, ਵਾਸਤਾ ਨਹੀਂ। ਆਏਂ ਕੀ ਕਰਨੇ ਆ ਤੁਸੀਂ?
ਰਾਤ ਉਹਦੇ ਸਿਰ ਤੇ ਵੱਜੀਆਂ ਇਹਨਾਂ ਦੇ, ਕੀ ਕਰਦੀਆਂ ਭੱਜੀਆਂ।
ਹੋਈ ਹੈ ਨਾ।
ਦੇਖੋ ਵੀ
ਏਕਮ ਵਾਸਤੇ ਲੈ ਤਾਂ ਲੈਂਦੇ, ਪਰ ਉਹ ਡਰ ਜਾਂਦਾ। ਹਾਂ, ਉਹ ਪਤਾ ਨਹੀਂ ਕਿਉਂ ਡਰਦਾ, ਹਰ ਇੱਕ ਚੀਜ਼ ਤੋਂ ਡਰਦਾ। ਆਹ ਬੜੀ ਘੈਂਟ ਚੀਜ਼ ਆ ਨਾ ਇਹ। ਆ ਵੀ ਸਹੀ ਆਉਂਦਾ, ਟ੍ਰੇਨ ਬਣੀ। ਵਾਓ। ਇਹ ਕਿਵੇਂ ਆ? ਇੰਜਣ ਆ ਕਿ ਜਹਾਜ਼ ਬਣਾਇਆ ਹੋਇਆ?
ਜਹਾਜ਼ ਬਣਾਇਆ।
ਉਧਰ ਬੁਲਾਈ ਜਾਂਦੇ। ਸਟੈਂਡ ਇਹ ਘੈਂਟ ਆ ਇਹ ਹਨਾ ਰੱਖਣ ਵਾਸਤੇ। ਹੁਣ ਮੈਂ ਦੇਖ ਤਾਂ ਗਈ, ਹੁਣ ਮੈਂ ਘਰੇ ਜਾ ਕੇ ਪੰਗੇ ਲਵਾਂਗੀ, ਇਹੀ ਬਣਾਉਂਗੀ। ਆ ਵੀ ਸਹੀ ਹੈ ਨਾ ਇੱਕ ਤਾਂ। ਮੈਂ ਪੜ੍ਹਨੀ ਆ ਕੀ ਤੂੰ ਆਏਂਗਾ। ਇੱਕ ਆਹ ਵਾਲੀ ਆ ਸ਼ਿਵ ਕੁਮਾਰ ਬਟਾਲਵੀ ਦੀ ਆਹ ਵਾਲੀ ਘੈਂਟ ਆ। ਓਏ।
ਰਹਿੰਦੀ ਵੱਡੀ ਕਿਤੇ, ਕਹਿੰਦੀ ਦੇਖਿਓ ਮੈਂ ਹੁਣ ਇੱਦਾਂ ਜਾ ਕੇ ਪੰਗੇ ਲੈਣੇ। ਯਾਰ ਉਹ ਕਿੱਦਾਂ ਪਿੱਛੇ ਹੱਥ ਹਨਾ ਕਰਕੇ ਖੜੀ, ਜਿੱਦਾਂ ਆਪਾਂ ਦੌਰਾ ਕਰਨ ਨਹੀਂ ਆਏ ਹੁੰਦੀ ਹੈਗੀ ਵੱਡੀ, ਬਈ ਹਾਂ ਵੀ ਚੀਜ਼ਾਂ ਦਾ ਦੇਖਣ ਆਈ ਹੁੰਦੀ ਹੈ ਵੀ ਕਿੱਦਾਂ ਮੇਲਾ ਸਹੀ ਚੱਲ ਰਿਹਾ ਹੈ। ਹੈਂ, ਤੇ ਉਹ ਕਾਲੋ ਦੇ ਨਾਲ ਦੇਖਿਆ ਪਿੱਛੇ ਨੂੰ ਹੱਥ ਕਰਕੇ ਕਿੱਦਾਂ ਖੜੀ ਹੈ। ਹੈਂ, ਤੇ ਗਾਂਹ ਆ ਕੇ ਦੇਖੋ, ਕਹਿੰਦੀ ਵੀ ਸਾਡਾ ਤਾਂ ਮੁੰਡਾ ਡਰਦਾ ਹੀ ਬਹੁਤ ਆ ਟੋਇਆਂ ਤੋਂ। ਜਾਂ ਤੁਹਾਡੇ ਤੋਂ ਨਹੀਂ ਡਰਦਾ ਉਹ? ਇੱਦਾਂ ਦੇ ਰੰਗ ਬਰੰਗੇ ਨਮੂਨੇ ਦੇਖਦਾ ਉਦੋਂ ਨਹੀਂ ਡਰਦਾ? ਇਹਨੂੰ ਹਨਾ ਪੰਜਾਬੀ ਦੇ ਪੋਇਟਰਾਂ ਦੇ ਨਾਮ ਨਹੀਂ ਲੈਣੇ ਆਉਂਦੇ ਹੈਗੇ। ਸ਼ਿਵ ਕੁਮਾਰ ਬਟਾਲਵੀ ਨੂੰ ਕੀ ਕਹਿੰਦੀ, ਬਟਾਲਵੀ ਦੀ ਥਾਂ 'ਤੇ ਕੁਛ ਹੋਰ ਕਹਿੰਦੀ। ਤੁਸੀਂ ਦੇਖਿਓ, ਧਿਆਨ ਨਾਲ ਸੁਣਿਓ ਗਾਇਜ਼, ਹਨਾ। ਅਨਪੜ੍ਹ ਲੋਕ ਗੱਲਾਂ ਇੱਦਾਂ ਕਰਦੇ ਵੀ ਜਿੱਦਾਂ ਬਹੁਤ ਪਤਾ ਹੁੰਦਾ ਹੈ ਸਾਰੇ ਕਾਸੇ ਦਾ, ਹਨਾ। ਧਿਆਨ ਨਾਲ ਸੁਣਿਓ ਕੀ ਕਹਿੰਦੀ ਸੀ ਸ਼ਿਵ ਕੁਮਾਰ ਬਟਾਲਵੀ ਨੂੰ। ਤੇ ਹੁਣ ਦੇਖਿਓ ਗਾਂਹ ਹੋਰ ਹੋਰ ਕੀ ਲੈ ਕੇ ਕੀ ਜਾਣਾ, ਘਰੇ ਜਾਣਾ ਖਾਲੀ, ਬਸ ਸਿਰ ਭਕਾਈ ਕਰਨ ਆਏ ਆ ਇਹ ਬਾਹਰ, ਹਨਾ, ਕੁੱਤਿਆਂ ਵਾਂਗੂ ਫਿਰਨ ਆਏ ਆ। ਸੋ ਗਾਇਜ਼ ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਿਓ ਸੋਹਣਾ ਜਿਹਾ, ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ ਪਲੀਜ਼। ਯਾਰ ਤੁਸੀਂ ਗਾਇਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਵੀਡੀਓ ਦੇਖ ਲੈਂਦੇ ਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਸਤਿ ਸ੍ਰੀ ਅਕਾਲ, ਬਾਏ ਬਾਏ।